ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਚੈਨਲ ਜੇਪੀ ਬੋਲਦਾ, ਪ੍ਰੋਗਰਾਮ ਭੇਦ ਦਿਲਾਂ ਦੇ ਖੋਲਦਾ। ਕਾਫੀ ਟਾਈਮ ਤੋਂ ਇਸ ਚੈਨਲ ਤੇ ਤੁਹਾਡੇ ਰੂਬਰੂ ਹੋਇਆ। ਦੋਸਤੋ, ਅੱਜ ਗੱਲ ਕਰਾਂਗਾ, ਮੈਨੂੰ ਇਹ ਕਹਿਣ ਤੋਂ ਕੋਈ ਵੀ ਗੁਰੇਜ਼ ਨਹੀਂ ਕਿ ਹਮੇਸ਼ਾ ਹੀ ਬੀਜੇਪੀ ਦੇ ਜਿਹੜੇ ਕੁਝ ਲੀਡਰ ਆ, ਉਹ ਹਿੰਦੂ ਮੁਸਲਮ ਗੱਲਾਂ ਕਰ ਕਰਕੇ ਤੇ ਦੇਸ਼ ਦੀ ਵੰਡ ਕਰਦੇ ਨੇ ਜਾਂ ਦੇਸ਼ ਦੇ ਲੋਕਾਂ ਨੂੰ ਲੜਾਉਂਦੇ ਨੇ। ਯਹ ਇੱਕ ਵਿਵਾਦਿਕ ਬਿਆਨ ਜਿਹੜਾ ਬੀਜੇਪੀ ਦੇ ਲੀਡਰ ਕੁੰਵਰ ਵਿਜੇ ਸ਼ਾਹ ਵੱਲੋਂ ਦਿੱਤਾ ਗਿਆ। ਇੱਕ ਪਾਸੇ ਤੇ ਸਾਡੇ ਦੇਸ਼ ਦੀ ਫੌਜ ਦੇ ਜਵਾਨਾਂ ਨੇ ਪਾਕਿਸਤਾਨ ਨਾਲ ਹੋਈ ਲੜਾਈ ਦੇ ਵਿੱਚ ਪਾਕਿਸਤਾਨ ਨੂੰ ਗੋਡਿਆਂ ਮੋਢੇ ਕਰ ਦਿੱਤਾ ਤੇ ਸਾਰਾ ਦੇਸ਼ ਸਾਡੀ ਫੌਜ ਦੀ ਤਾਰੀਫ ਕਰ ਰਿਹਾ, ਉੱਥੇ ਇੱਕ ਬੜਾ ਹੀ ਮਾੜਾ ਤੇ ਮੰਦਭਾਗਾ ਬਿਆਨ ਇਸ ਬੀਜੇਪੀ ਲੀਡਰ ਨੇ ਦਿੱਤਾ। ਆਓ ਪਹਿਲਾਂ ਉਹ ਸੁਣਦੇ ਹਾਂ।
जिन्होंने हमारी बेटियों के सिंदूर उजाड़े थे, वही कटे पिटे लोगों को हमने उन्हीं की बहन भेज करके उनकी ऐसी की तैसी करवाई। एक बार मोदी जी के लिए जोरदार ताली बजाए। उन्होंने कपड़े उतार उतार के हमारे हिंदुओं को मारा और मोदी जी ने उनकी बहन को उनकी ऐसी की तैसी करने हमारे जहाज से उनके घर भेजा।
ਦੋਸਤੋ, ਇਹ ਵੀਡੀਓ ਤੁਸੀਂ ਦੇਖੀ। ਇਹ ਵੀਡੀਓ ਸੁਣ ਕੇ ਹਰ ਬੰਦੇ ਦੇ ਦਿਲ ਵਿੱਚ ਇਸ ਬੰਦੇ ਦੇ ਪ੍ਰਤੀ ਨਫ਼ਰਤ ਪੈਦਾ ਹੋਏਗੀ। ਇਸ ਬੰਦੇ ਨੇ ਇਹੋ ਜਿਹਾ ਬਿਆਨ ਦਿੱਤਾ ਜਿਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਹੈ, ਕਿਉਂਕਿ ਤੁਸੀਂ ਦੇਖਿਆ ਕਿ ਸਾਡੀ ਜਿਹੜੇ ਦੇਸ਼ ਦੀ ਸ਼ਾਨ, ਸਾਡੇ ਦੇਸ਼ ਦੀ ਬੇਟੀ ਕਰਨਲ ਸੋਫੀਆ ਨੇ ਕਿੰਨੀ ਬਹਾਦਰੀ ਦੇ ਨਾਲ ਪਾਕਿਸਤਾਨ ਦੇ ਨਾਲ ਲੜਾਈ ਲੜੀ। ਸਾਰਾ ਦੇਸ਼ ਉਹਦੀਆਂ ਤਾਰੀਫਾਂ ਕਰ ਰਹੀਆਂ। ਪਾਕਿਸਤਾਨ ਨੂੰ ਤਿੰਨਾਂ ਚੌਵਾਂ ਦਿਨਾਂ 'ਚ ਹੀ ਲੋਹੇ ਦੇ ਚਣੇ ਚਬਾ ਦਿੱਤੇ ਉਹਨੇ ਤੇ ਸਾਰਾ ਦੇਸ਼ ਉਹਦੀ ਤਾਰੀਫਾਂ ਕਰ ਰਿਹਾ। ਇੱਕ ਪਾਸੇ ਤਾਂ ਭਾਰਤੀ ਜਨਤਾ ਪਾਰਟੀ ਬੇਟੀ ਪੜਾਓ ਬੇਟੀ ਬਚਾਓ ਦੇ ਨਾਅਰੇ ਲਾਉਂਦੀ ਹੈ ਤੇ ਇੱਕ ਬੇਟੀ ਜਿਸ ਨੇ ਦੇਸ਼ ਲਈ ਐਡਾ ਵੱਡਾ ਕੰਮ ਕੀਤਾ ਤੇ ਉਹਦਾ ਮੋਰਲ ਡਾਊਨ ਕਰ ਰਹੀ ਹੈ। ਉਹਨੂੰ ਉਹਨਾਂ ਅੱਤਵਾਦੀਆਂ ਦੇ ਨਾਲ ਮਿਲਾ ਲਈ ਉਹਨਾਂ ਦੀ ਭੈਣ ਕਹਿ ਰਹੀ ਹੈ ਜਿਹੜੇ ਪਹਿਲਗਾਮਾਂ ਦੇ ਵਿੱਚ ਹਮਲਾ ਕੀਤਾ। ਕਿੱਡੀ ਸ਼ਰਮਨਾਕ ਗੱਲ ਆ। ਉਹ ਛੋਟਾ ਮੋਟਾ ਕੋਈ ਬੰਦਾ ਲੀਡਰ ਗੱਲ ਕਰੇ ਤਾਂ ਵੀ ਇਹਨਾਂ ਦੇ ਜਿਹੜੇ ਵੱਡੇ ਲੀਡਰ ਸਟੇਜਾਂ ਤੇ ਬੋਲ ਜਾਂਦੇ ਆ। ਔਰ ਬੀਜੇਪੀ ਦਾ ਦੋਸਤੋ, ਮੈਨੂੰ ਕਹਿਣ ਲੱਗਿਆ, ਮੈਂ ਅੱਗੇ ਵੀ ਕਿਹਾ ਕਿ ਮੈਨੂੰ ਰੱਤੀ ਭਰ ਵੀ ਝਿਜਕ ਨਹੀਂ ਆ ਕਿ ਇਹਨਾਂ ਨੇ ਹਮੇਸ਼ਾ ਹੀ ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ ਨੂੰ ਲੜਾਉਣ ਦੀ ਗੱਲਾਂ ਕਰਦੇ ਆ।
ਧਰਮ ਕੋਈ ਨਹੀਂ ਮਾੜਾ ਹੁੰਦਾ, ਧਰਮ ਸਾਰੇ ਠੀਕ ਹੁੰਦੇ ਆ ਆਪਣੀ ਆਪਣੀ ਜਗ੍ਹਾ। ਧਰਮਾਂ ਦੇ ਵਿੱਚ ਬੰਦੇ ਕੁਝ ਮਾੜੇ ਹੁੰਦੇ ਆ, ਕੋਈ ਧਰਮਾਂ ਦੀ ਆੜ ਲੈ ਕੇ ਕਰਦੇ ਆ। ਉਸ ਬੇਟੀ ਨੇ ਇੱਕ ਗੱਲ ਆਪਣੇ ਬਿਆਨ ਵੀ ਦਿੱਤਾ, ਵੇਖੋ।
मैं मुसलमान हूँ मगर पाकिस्तानी नहीं। मैं मुसलमान हूँ मगर आतंकवादी नहीं। आतंकवादियों का कोई धर्म नहीं होता। हर आतंकवादी को अपने हाथों से मारने का जिगरा रखती हूँ मैं, वो भी बिना धर्म पूछे।
ਕਹਿੰਦੀ ਬੇਸ਼ੱਕ ਮੈਂ ਮੁਸਲਿਮ ਪਰਿਵਾਰ ਦੇ ਵਿੱਚ ਪੈਦਾ ਹੋਈ ਹਾਂ, ਲੇਕਿਨ ਮੇਰਾ ਜਨਮ ਭਾਰਤ ਵਿੱਚ ਹੋਇਆ, ਮੈਂ ਭਾਰਤ ਦੀ ਬੇਟੀ ਹਾਂ ਔਰ ਕਿਸੇ ਅੱਤਵਾਦ ਦਾ, ਕਿਸੇ ਧਰਮ ਦਾ ਨਾਲ ਕੋਈ ਨਾਤਾ ਨਹੀਂ ਹੁੰਦਾ ਔਰ ਮੈਂ ਚੁਣ ਚੁਣ ਕੇ ਮਾਰੂੰਗੀ ਜਿੱਥੇ ਵੀ ਮੈਨੂੰ ਲੱਭੇ, ਜਿੱਥੇ ਵੀ ਅੱਤਵਾਦੀ ਲੱਭੇ ਮੈਂ ਚੁਣ ਚੁਣ ਕੇ ਮਾਰੂੰਗੀ। ਸੋ ਕਿੱਡੀ ਨਿੰਦਿਆ ਵਾਲੀ ਤੇ ਮਾੜੀ ਗੱਲ ਇਹ ਬਿਆਨ ਜਿਹੜੀ ਇਸ ਬੰਦੇ ਨੇ ਦਿੱਤੀ ਆ, ਜਿੰਨੀ ਵੀ ਨਿੰਦਿਆ ਕਰੋ ਉਨੀ ਘੱਟ ਆ। ਸਾਰਾ ਦੇਸ਼ ਜਿਹੜਾ ਵਾ ਇਹਦੀ ਨਿੰਦਿਆ ਕਰ ਰਿਹਾ। ਔਰ ਮੈਂ ਤੇ ਇੱਕੋ ਗੱਲ ਕਰਾਂ, ਮੈਨੂੰ ਸੁਣਨ ਚ ਆਇਆ ਕਿ ਇਹਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਇਆ ਜਾਂ ਨਹੀਂ ਹੋਇਆ, ਜੇ ਕਲੀਅਰ ਵੀ ਨਹੀਂ ਆ। ਜੇ ਹੋਇਆ ਵਾ ਤੇ ਮੈਨੂੰ ਪਤਾ ਹੈ ਰਾਜਨੀਤਿਕ ਗੱਲਾਂ ਹੁੰਦੀਆਂ ਨੇ, ਕੋਈ ਦਿਨ ਉਹਨਾਂ ਨੂੰ ਪਤਾ ਮਾਮਲਾ ਗਰਮ ਆ, ਬਾਅਦ ਚੋਂ ਠੰਡਾ ਹੋ ਗਿਆ ਤੇ ਇਹਨਾਂ ਨੇ ਫੇਰ ਉਹੀ ਗੋਲਮੋਲ ਕਰ ਦੇਣਾ। ਮੈਂ ਕਹਿੰਦਾ ਜੇ ਮੇਰੀਆਂ ਗੱਲਾਂ ਦੇ ਨਾਲ, ਦੇਸ਼ ਦੇ ਨਾਲ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਸਹਿਮਤ ਆ ਤੇ ਇਸ ਬੰਦੇ ਨੂੰ ਸਦਾ ਲਈ ਪਾਰਟੀ ਦੇ ਵਿੱਚੋਂ ਕੱਢੋ, ਦੇਸ਼ ਧਰੋਹ ਦਾ ਤੇ ਮੁਕੱਦਮਾ ਚਲਾਓ, ਇਹਨੂੰ ਪਤਾ ਲੱਗੇ। ਇੱਕ ਪਾਸੇ ਤਾਂ ਅਸੀਂ ਬੇਟੀਆਂ ਨੂੰ ਬੜੇ ਵੱਡੇ ਵੱਡੇ ਦਰਜੇ ਦੇ ਰਹੇ ਆ ਤੇ ਇਹ ਉਹਦਾ ਮੋਰਲ ਡਾਊਨ ਕਰ ਰਿਹਾ, ਉਹਨੂੰ ਕਿਹਦੇ ਨਾਲ ਮਿਲਾ ਰਿਹਾ। ਸ਼ਰਮ ਆਉਣੀ ਚਾਹੀਦੀ ਇਸ ਬੰਦੇ ਨੂੰ ਜਿਸ ਨੇ ਇਹ ਲਫ਼ਜ਼ ਬੋਲੇ ਆ। ਸੋ ਦੋਸਤੋ, ਸੱਚ ਦੀ ਆਵਾਜ਼ ਆ, ਜੇਪੀ ਜਦ ਵੀ ਬੋਲਦਾ ਸੱਚ ਬੋਲਦਾ, ਭਾਵੇਂ ਉਹ ਕਿਸੇ ਪਾਰਟੀ ਦੇ ਹੋਵੇ, ਭਾਵੇਂ ਕਿਸੇ ਬੰਦੇ ਦੇ ਗੱਲ 'ਚ ਹੋਵੇ। ਕਮੈਂਟ ਕਰਕੇ ਤੁਸੀਂ ਮੈਨੂੰ ਦੱਸਣਾ ਕਿ ਤੁਸੀਂ ਮੇਰੀਆਂ ਗੱਲਾਂ ਨਾਲ ਕਿੰਨੇ ਸਹਿਮਤ ਹੋ ਤੇ ਇਸ ਬੰਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਚੱਲਣਾ ਚਾਹੀਦਾ ਕਿ ਨਹੀਂ ਚੱਲਣਾ ਚਾਹੀਦਾ, ਪਾਰਟੀ ਵਿੱਚੋਂ ਕੱਢਣਾ ਚਾਹੀਦਾ ਕਿ ਨਹੀਂ ਚੱਲਣਾ ਚਾਹੀਦਾ, ਨਹੀਂ ਕੱਢਣਾ ਚਾਹੀਦਾ ਜਾਂ ਕੱਢਣਾ ਚਾਹੀਦਾ, ਜਾਂ ਤੁਸੀਂ ਕਿਹੜੀਆਂ ਗੱਲਾਂ ਦੇ ਨਾਲ ਸਹਿਮਤ ਜੋ, ਕਮੈਂਟ ਬਾਕਸ ਵਿੱਚ ਫਿਰ ਲਿਖਣਾ। ਫਿਰ ਕਿਸੇ ਨਵੀਂ ਵੀਡੀਓ ਨਵੇਂ ਚਰਚਾ ਤੇ ਫਿਰ ਮਿਲਦੇ ਹਾਂ ਚੈਨਲ ਜੇਪੀ ਬੋਲਦਾ ਤੇ। ਤਦ ਤੱਕ ਆਪਣੇ ਵੀਰ ਨੂੰ ਇਜਾਜ਼ਤ ਦਿਓ ਜੀ, ਧੰਨਵਾਦ।